ਇਹ ਕਰਤਾ। ਸੋ ਵੀਰੋ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਰਦਾਸ ਹੋਣੀ ਚਾਹੀਦੀ ਹੈ ਹਰ ਸਿੱਖ ਦੀ ਕਿ ਦਗੜ ਦਗੜ ਹੋਤ ਰਹੈ, ਦਗੜ ਟੀਨ ਬਜਤ ਰਹੈ, ਲੋ ਲੰਗਰ ਤਪਤ ਰਹੈ, ਸਾਹਿਬੇ ਕਮਾਲ ਕੇ। ਪੰਥ ਤੇਰੀ ਬੜ੍ਹਤ ਰਹੈ, ਜੈਕਾਰ ਸਦਾ ਗਜਰਤ ਰਹੈ, ਜੂਲ ਤੇ ਨਿਸ਼ਾਨ ਰਹੈ ਪੰਥ ਮਹਾਰਾਜ ਕੇ। ਇਸ ਕਰਕੇ ਇਹ ਜਿਹੜੇ ਭੰਡ ਅੱਜ ਸਿੱਖ ਕੌਮ ਨੂੰ ਵਿਗਾੜ ਰਹੇ ਹੈ, ਇਹਨਾਂ ਨੂੰ ਮੂੰਹ ਤੋੜ ਦਾ ਜਵਾਬ ਦੇਣਾ ਜ਼ਰੂਰੀ ਹੈ। ਅਸੀਂ ਆਪਣੇ ਐਸਜੀਪੀਸੀ ਲੀਡਰ ਬਦਲ ਲਾਂਗੇ, ਅਸੀਂ ਜਥੇਦਾਰ ਸਾਹਿਬ ਬਦਲਦੇ ਰਹਿੰਦੇ ਆ, ਲੇਕਿਨ ਸਾਡਾ ਜਿਹੜੀ ਸਿਰਮੌਰ ਸੰਸਥਾ ਐਸਜੀਪੀਸੀ ਤੇ ਸਾਡੀ ਜਿਹੜੀ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਇਸ ਨੂੰ ਢਾਹ ਨਹੀਂ ਲੱਗਣ ਦੇਵਾਂਗੇ। ਭਾਈ ਜੈਤਾ ਸੀਸ ਗੁਰਾਂ ਦਾ ਬੁੱਕਲ ਵਿੱਚ ਲੁਕਾਇਆ, ਤੋੜ ਕੇ ਨ੍ਹੇਰੀ ਝੱਖੜ ਝੁੱਲੇ, ਅੰਤ ਅਨੰਦਪੁਰ ਆਇਆ। ਆਪਣੀ ਸਰਕਾਰ ਆਈ, ਮੈਂ ਮੁੱਖ ਮੰਤਰੀ ਬਣਿਆ। ਅਸੀਂ ਭਾਈ ਜੈਤਾ ਜੀ ਦਾ, ਉਹਨਾਂ ਦੇ ਨਾਮ ਤੇ ਚੇਅਰ ਸਥਾਪਿਤ ਕੀਤੀ ਅੰਮ੍ਰਿਤਸਰ ਦੇ ਵਿੱਚ, ਲੇਕਿਨ ਇਹਨਾਂ ਨੇ ਚਲਾਈ ਨਹੀਂ। ਅਸੀਂ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਜਲੰਧਰ ਤੇ ਸ਼ੁਰੂ ਕੀਤਾ, ਇਹਨਾਂ ਨੇ ਉਹਨੂੰ ਰੋਕਤਾ। ਅਸੀਂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਦਾ ਅਧਿਐਨ ਸ਼ੁਰੂ ਕੀਤਾ, 25 ਕਰੋੜ ਰੁਪਈਆ ਅਸੀਂ ਬਾਬਾ ਜੀ ਨੂੰ ਬੱਲਾਂ ਦੇ ਕੇ ਆਏ, ਉਹ ਇਹਨਾਂ ਨੇ ਬਦਲਤਾ। ਜੇ ਅੱਜ ਸਭ ਤੋਂ ਵੱਧ ਕੋਈ ਦਲਿਤ ਵਿਰੋਧੀ ਹੈ ਤਾਂ ਉਹ ਕੇਜਰੀਵਾਲ ਹੈ, ਭਗਵੰਤ ਮਾਨ ਹੈ, ਆਮ ਆਦਮੀ ਪਾਰਟੀ ਹੈ। ਕਹਿੰਦੇ ਜੀ ਡਿਪਟੀ ਮੁੱਖ ਮੰਤਰੀ ਦਲਿਤ ਬਣਾਵਾਂਗੇ। ਮੁੱਖ ਮੰਤਰੀ ਤੇ ਇਹਨਾਂ ਨੇ ਕਿਆ ਬਣਾਉਣਾ ਹੈ? ਬਣਾਤਾ ਡਿਪਟੀ ਮੁੱਖ ਮੰਤਰੀ। ਜਦ ਵੋਟਾਂ ਆਉਂਦੀਆਂ ਜਦ ਕਹਿ ਦਿੰਦੇ ਆ, ਜਦ ਵੋਟਾਂ ਆਉਂਦੀਆਂ ਬੀਬੀਆਂ ਨੂੰ ਕਹਿੰਦੇ 1100 ਰੁਪਏ ਦੇਵਾਂਗੇ। ਉਹ ਲਾਰੇ ਲਾ ਕੇ, ਧੋਖੇ ਲਾ ਕੇ ਤੁਸੀਂ ਕਿੰਨਾ ਕੁ ਪੰਜਾਬ ਨੂੰ ਲੁੱਟੋਗੇ? ਅੱਜ ਪੰਜਾਬ ਦੀ ਹਾਲਤ, ਬੰਗ ਵਰਗਾ ਪੰਜਾਬ, ਸੋਨੇ ਦੀ ਚਿੜੀ ਕਹਾਇਆ ਜਾਂਦਾ ਪੰਜਾਬ, ਸ਼ਾਨਦਾਰ ਪੰਜਾਬ, ਅੱਜ ਇਹਦਾ ਹਾਲ ਇਹਨਾਂ ਨੇ ਕਿਆ ਕਰਤਾ? ਅੱਜ ਘਰ ਘਰ ਨਸ਼ਾ ਵਿਕਦਾ ਹੈ, ਅੱਜ ਗੋਲੀਆਂ ਚੱਲਦੀਆਂ ਹੈ, ਕਤਲ ਹੁੰਦੇ ਹੈ। ਸਰਪੰਚ ਨੇ ਜਾਕਟ ਪਾਈ ਵੀ ਸੀ, ਉਹਦੇ ਗੋਲੀ ਨਹੀਂ ਸੀ ਲੱਗ ਸਕਦੀ, ਉਹਦੇ ਸਿਰ 'ਚ ਗੋਲੀ ਮਾਰਤੀ। ਆਹ ਹਾਲਾਤ ਪੰਜਾਬ ਦੇ ਬਣਾਤੇ। ਪੰਜਾਬੀਓ ਜਾਗੋ, ਜਾਗੀਏ ਆਪਾਂ, ਇਕੱਠੇ ਹੋਈਏ, ਸੰਗਠਿਤ ਹੋਈਏ, ਇੱਕ ਸਟੇਜ ਪਰ ਇਕੱਠੇ ਹੋ ਕੇ ਅੱਗੇ ਵਧੀਏ, ਲੜੀਏ ਤੇ ਪੰਜਾਬ ਨੂੰ ਬਹਾਲ ਕਰਾਈਏ ਇਹਨਾਂ ਜਰਵਾਣਿਆਂ ਤੋਂ, ਜਿਹੜੇ ਕੇਜਰੀਵਾਲ ਵਾਲੇ ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟਣ ਲੱਗੇ ਆ, ਕੁੱਟਣ ਲੱਗੇ ਆ, ਸਿੱਖ ਕੌਮ ਦਾ ਨੁਕਸਾਨ ਕਰ ਰਹੇ। ਸ਼ਹਿਰਾਂ ਦੇ ਵਿੱਚ ਅੱਜ ਗੈਂਗਸਟਰਵਾਦ ਪੈਦਾ ਹੋ ਗਿਆ, ਪਿੰਡਾਂ 'ਚ ਪੈਦਾ ਹੋ ਗਿਆ। ਇਸ ਨੂੰ ਖਤਮ ਕਰਨ ਵਾਸਤੇ ਲੜਾਈ ਵਿੱਢਣੀ ਹੈ ਤੇ ਨਾਲ ਨਾਲ ਗਰੀਬਾਂ ਦੀ ਲੜਾਈ ਲੜਨੀ ਮਨਰੇਗਾ ਦੀ, ਜੋ ਰਾਹੁਲ ਗਾਂਧੀ ਜੀ ਦਾ ਸੁਪਨਾ ਹੈ, ਜੋ ਖੜਗੇ ਸਾਹਿਬ ਦਾ ਸੁਪਨਾ ਹੈ, ਜੋ ਸਾਨੂੰ ਸੋਨੀਆ ਗਾਂਧੀ ਤੇ ਮਨਮੋਹਨ ਸਿੰਘ ਜੀ ਨੇ ਦੇਣ ਦਿੱਤੀ ਹੈ ਮਨਰੇਗਾ ਦੀ, ਇਸ ਨੂੰ ਹਰ ਹਾਲਤ ਦੇ ਵਿੱਚ ਬਚਾਉਣਾ ਹੈ। ਉਹਦੇ ਵਾਸਤੇ ਘਰ ਘਰ ਦੇ ਵਿੱਚ ਲੜਾਈ ਲਿਜਾਣ ਦਾ ਕਾਂਗਰਸ ਨੇ ਜੋ ਤਹੱਈਆ ਕੀਤਾ ਹੈ, ਉਹਦੇ ਵਿੱਚ ਆਪਾਂ ਨੇ ਕੁੱਦਣਾ ਹੈ। ਮੈਂ ਤੁਹਾਡਾ ਧੰਨਵਾਦੀ ਹਾਂ ਬਘੇਲ ਸਾਹਿਬ ਦਾ ਤੇ ਸਾਰੇ ਲੀਡਰਾਂ ਦਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਬਹੁਤ ਵੱਡੀ ਗਿਣਤੀ 'ਚ ਬਘੇਲ ਹੈ, ਬਘੇਲ ਸਾਹਿਬ, ਆਂਵਲਾ ਸਾਹਿਬ ਦਾ ਤੇ ਜਿੰਨੇ ਪ੍ਰਬੰਧਕ ਹੈ, ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਆਹ ਜਿਹੜੀਆਂ ਲਹਿਰਾਂ ਤੁਸੀਂ ਕਾਂਗਰਸ ਚ ਲਾ ਰਹੇ ਹੋ, ਜਿਸ ਤਰੀਕੇ ਦੇ ਨਾਲ ਲੋਕ ਕਾਂਗਰਸ ਵੱਲ ਉਮੜ ਕੇ ਆ ਰਹੇ, ਜਿਸ ਤਰੀਕੇ ਦੇ ਨਾਲ ਕਾਂਗਰਸ ਅੱਗੇ ਵਧ ਰਹੀ ਹੈ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਕਾਂਗਰਸ ਤੁਹਾਡੇ ਹਰ ਉਮੀਦਾਂ ਤੇ ਪੂਰੀ ਉਤਰੇਗੀ ਆਉਣ ਵਾਲੇ ਸਮੇਂ 'ਚ।
ਗੱਲ ਕਰੀ ਜਗੀਰ ਨਾਲ।
ਤੁਸੀਂ ਇਕੱਠੇ ਹੋ। ਅੱਜ ਮੁਲਾਜ਼ਮ ਵੀਰ ਬੜੇ ਆਏ ਆ। ਮੁਲਾਜ਼ਮਾਂ ਨੂੰ ਜਿੰਨਾ ਇਹਨਾਂ ਨੇ ਸਤਾਇਆ ਹੋਇਆ, ਅਜੇ ਤਾਂ ਹੋਰ ਤੁਸੀਂ ਦੇਖਿਓ। ਤੁਹਾਡੀ ਤਨਖਾਹ 3-4 ਮਹੀਨੇ ਦੀ ਰੋਕ ਕੇ ਬੀਬੀਆਂ ਨੂੰ ਦੇਣ ਦੀ ਸਕੀਮ ਹੈ, ਜਿਹੜੀ ਕਿ ਹੋਰ ਵੀ ਮਾਰੂ ਹੋ ਜਾਏਗੀ।
ਕਲਰ ਦਾ ਉਹਨੇ ਬੋਲਿਆ ਸੀਗਾ।
ਅੱਜ ਮਨਰੇਗਾ ਮੁਲਾਜ਼ਮ ਘਰੇ ਬਿਠਾ ਤੇ। ਸੋ ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਇਹ ਬੇਘਰ ਕਰਤੇ, ਅਸੀਂ ਲੜਨਾ ਗਰੀਬ ਵਾਸਤੇ, ਖੜਨਾ ਗਰੀਬ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਚੰਨੀ ਸਾਹਿਬ ਤੁਹਾਡਾ। ਤੁਸੀਂ ਆਪ ਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਸੰਗਤ ਦੇ ਅੱਗੇ ਸਾਰੀਆਂ ਗੱਲਾਂ ਰੱਖੀਆਂ, ਪੰਜਾਬ ਦੇ ਹਾਲਾਤ ਬਿਆਨ ਕੀਤੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਉਹ ਆ ਕੇ ਸਾਰੀ ਸੰਗਤ ਨੂੰ ਸੰਬੋਧਨ ਕਰਨ। ਅਮਰਿੰਦਰ ਸਿੰਘ ਰਾਜਾ ਵੜਿੰਗ।
ਕਾਂਗਰਸ, ਕਾਂਗਰਸ ਪਾਰਟੀ, ਰਾਹੁਲ ਗਾਂਧੀ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਨਵੇਂ ਮੈਂਬਰ ਜਿੱਤ ਕੇ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਚੱਲਿਆ ਸਾਰੀ ਕਾਂਗਰਸ ਦੇ ਤੇ ਮੇਰੇ ਸਿਰ ਮੱਥੇ, ਹਮੇਸ਼ਾ ਪਿਆਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਮੈਂ ਰਾਜਾ ਵੜਿੰਗ ਸਾਹਿਬ ਨੂੰ, ਆਪਣੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਉਣ ਤੇ ਆਪਣੇ ਵਿਚਾਰ ਰੱਖਣ।
ਅੱਜ ਦੇ, ਲੋ ਬਈ, ਹੁਣ ਚੁੱਪ ਦਾ ਦਾਨ ਆ ਯਾਰ, ਮਗਰਲੇ ਜਮਾਂ ਹੀ। ਅੱਜ ਦੇ ਇਸ ਮਨਰੇਗਾ ਬਚਾਓ ਸੰਗਰਾਮ ਦੇ ਵਿੱਚ ਮੰਚ ਤੇ ਬਿਰਾਜਮਾਨ ਉਹ ਇਨਸਾਨ, ਜਿਸ ਵਿਅਕਤੀ ਨੇ ਛੱਤੀਸਗੜ੍ਹ ਦੀ ਕਾਇਆ ਕਲਪਣ ਦਾ ਕੰਮ ਕੀਤਾ, ਉਹ ਦਿਮਾਗ ਜਿਹਨੇ ਸਭ ਤੋਂ ਸਸਤੀ ਚੀਜ਼ ਪਸ਼ੂਆਂ ਦਾ ਗੋਹਾ ਵੀ ਜਿਹੜਾ 2 ਰੁਪਏ ਕਿਲੋ ਗਰੀਬਾਂ ਦਾ ਖਰੀਦਦਾ ਸੀ, ਉਹ ਛੱਤੀਸਗੜ੍ਹ ਦਾ ਮੁੱਖ ਮੰਤਰੀ ਸ਼੍ਰੀ ਭੂਪੇਸ਼ ਬਘੇਲ ਸਾਹਿਬ, ਪੰਜਾਬ ਦੇ ਇੰਚਾਰਜ, ਉਹ ਵੀ ਮੰਚ ਤੇ ਬਿਰਾਜਮਾਨ ਨੇ। ਔਰ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹ ਵੀ ਬਿਰਾਜਮਾਨ ਨੇ। ਰਵਿੰਦਰ ਡਾਲੀ ਸਾਹਿਬ, ਜਿਹੜੇ ਸਾਡੇ ਸਹਿ ਪ੍ਰਭਾਰੀ ਨੇ, ਉਹ ਵੀ ਬੈਠੇ ਨੇ। ਬਹੁਤ ਹੀ ਸਤਿਕਾਰਯੋਗ AICC ਦੇ ਸੈਕਟਰੀ ਔਰ ਨਾਲ ਜ਼ਿਲ੍ਹੇ ਦੇ ਪ੍ਰਧਾਨ ਡੈਣੀ ਜੀ, ਉਹ ਵੀ ਮੰਚ ਤੇ ਉਪਸਥਿਤ ਨੇ। ਤੇ ਸਾਡੇ ਸਤਿਕਾਰਯੋਗ, ਸਾਡੇ ਸੀਨੀਅਰ ਲੀਡਰ ਰਾਣਾ ਗੁਰਜੀਤ ਸਿੰਘ ਜੀ, ਉਹ ਵੀ ਮੰਚ ਤੇ ਬਿਰਾਜਮਾਨ ਨੇ। ਪਰਮਿੰਦਰ ਪਿੰਕੀ ਜੀ, ਬਹੁਤ ਸਾਰੇ ਸਤਿਕਾਰਯੋਗ ਇਸ ਇਲਾਕੇ ਦੇ ਲੀਡਰ ਘੁਬਾਇਆ ਸਾਹਿਬ, ਸਾਬਕਾ MLA ਜੋਸ਼ਨ ਸਾਹਿਬ, ਭੱਟੀ ਸਾਹਿਬ, ਰੇਵਾ ਸਾਹਿਬ, ਰਾਜਬਖਸ਼ ਜੀ ਤੇ ਸਾਡਾ ਭਰਾ, ਬੋਲ, ਬਾਂਗੜ ਬਾਂਗੜ ਹੋਈ ਪਈ ਹੈ, ਬਾਂਗੜ ਸਾਹਿਬ, ਬਾਂਗੜ ਸਾਹਿਬ ਤੇ ਈਸ਼ਰਪ੍ਰੀਤ ਸਾਡਾ NSUI ਦਾ ਭਰਾ ਪ੍ਰਧਾਨ ਤੇ ਬਹੁਤ ਸਾਰੇ ਕਾਂਗਰਸ ਦੇ ਹੋਰ MLA, ex MLA ਸਾਹਿਬਾਨ, ਜ਼ਿਲ੍ਹੇ ਦਾ ਪ੍ਰਧਾਨ ਸਾਡਾ ਸਰਪੰਚ ਬੈਠਾ ਹੈ ਹਰਪ੍ਰੀਤ ਜੀ, ਸਾਡੀ ਭੈਣ ਬੱਲੂਆਣੇ ਤੋਂ ਬੈਠੀ ਹੈ ਰਜਿੰਦਰ ਕੌਰ ਜੀ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਅੱਜ ਤੁਸੀਂ ਕਮਾਲ ਦਾ ਇਕੱਠ ਕੀਤਾ ਹੈ। ਪਰ ਇੱਕ ਗੱਲ ਕਹਿਣਾ ਚਾਹੁੰਦਾ, ਪਹਿਲਾਂ ਤਾਂ ਆਹ ਮੁੰਡੇ ਦਾ ਨਾਮ, ਮੇਰੇ ਭਤੀਜੇ ਦਾ, ਜਤਿਨ ਆਵਲਾ, ਜ਼ੋਰਦਾਰ ਤਾੜੀਆਂ। ਤੇ ਕਹਿੰਦੇ ਆ ਗੁਰਦਾਸ ਮਾਨ ਨੇ ਗਾਣਾ ਲਿਖਿਆ ਬਈ ਸੱਜਣੋ, ਪੁਰਾਣਾ ਗਾਣਾ ਹੈ, ਰਮਿੰਦਰ ਆਵਲੇ ਨੂੰ ਨਾ ਭੁਲਾਇਓ ਸੋਹਣਿਓ, ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ। ਸੋ ਸਾਡਾ ਭਰਾ ਰਮਿੰਦਰ ਆਵਲਾ, ਰਮਿੰਦਰ ਆਵਲਾ, ਜਿਹਦੇ ਨਾਲ ਤਕਰੀਬਨ 25 ਵਰ੍ਹਿਆਂ ਦੀ ਸਾਂਝ ਹੈ, 25 ਵਰ੍ਹਿਆਂ ਦੀ। ਜਦੋਂ ਯੂਥ ਕਾਂਗਰਸ ਦੇ ਵਿੱਚ ਇਕੱਠੇ ਜ਼ਿਲ੍ਹਾ ਪ੍ਰਧਾਨ ਹੁੰਦਿਆਂ ਹੋਇਆਂ ਦਿੱਲੀ 'ਚ ਜਾ ਕੇ ਲੋਕਾਂ ਦੀ ਲੜਾਈ ਲੜਿਆ ਕਰਦੇ ਸੀ, ਰਾਤ ਨੂੰ ਚੱਲਿਆ ਕਰਦੇ ਸੀ ਇਹਨਾਂ ਧੁੰਦਾਂ ਦੇ ਅੰਦਰ। ਇਹ ਉਸ ਵੇਲੇ ਦੀ ਸਾਂਝ ਹੈ। ਡਾਕਟਰ ਹਰਭਜਨ ਆਵਲਾ ਸਾਡੇ ਪਿਤਾ ਸਮਾਨ, ਅੱਜ ਨਹੀਂ ਉਹਨਾਂ ਦੀ ਯਾਦ ਆ ਰਹੀ ਹੈ। ਉਹਨਾਂ ਦਾ ਜੋਹ ਜਲਾਲ ਸੀ ਜੋ ਉਹ ਵੇਖਣ ਵਾਲਾ ਸੀਗਾ। ਸਾਡੇ ਭਰਾ ਸਵੀਟੀ ਜੀ, ਸੁੱਖੂ ਜੀ, ਸੋ ਪਰਿਵਾਰਕ ਮੈਂਬਰ ਨੇ। ਸੋ ਅੱਜ ਅਸੀਂ ਆਏ ਮਨਰੇਗਾ ਦੇ ਲੋਕਾਂ ਦੀ ਲੜਾਈ ਲੜਨ ਵਾਸਤੇ, ਬਾਰਡਰ ਦੇ ਲੋਕਾਂ ਦੀ ਲੜਾਈ ਲੜਨ ਵਾਸਤੇ। ਅੱਜ ਹਿੰਦੁਸਤਾਨ ਦੀ ਸਰਕਾਰ ਨੇ ਜਿਹੜਾ ਕਾਨੂੰਨ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ, ਉਹ ਕਾਨੂੰਨ, ਕਿਉਂਕਿ ਡਾਕਟਰ ਮਨਮੋਹਨ ਸਿੰਘ ਜੀ ਇਹ ਜਾਣਦੇ ਸਨ, ਕਿਉਂਕਿ ਇੱਕ ਗਰੀਬ ਘਰ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ ਸੀ ਤੇ ਡਾਕਟਰ ਸਾਹਿਬ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਪੂਰੇ ਕਰਿਆ ਕਰਦੇ ਸਨ। ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ 140 ਕਰੋੜ ਵਾਲੇ ਇਸ ਦੇਸ਼ ਦੇ ਅੰਦਰ ਜਿਹੜੀ ਬਹੁਮਤ ਹੈ, ਉਹ ਗਰੀਬ ਲੋਕਾਂ ਦੀ ਹੈ। ਇਹ ਗਰੀਬਾਂ ਦਾ ਚੁੱਲ੍ਹਾ ਚੱਲਣਾ ਜ਼ਰੂਰੀ ਹੈ। ਇਸ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਨੇ ਔਰ ਡਾਕਟਰ ਮਨਮੋਹਨ ਸਿੰਘ ਨੇ ਅੱਜ ਤੋਂ 19 ਵਰ੍ਹੇ ਪਹਿਲਾਂ ਮਨਰੇਗਾ ਦਾ ਕਾਨੂੰਨ ਲੈ ਕੇ ਆਏ ਔਰ ਗਰੀਬਾਂ ਦਾ ਚੁੱਲ੍ਹਾ ਜਲਾਉਣ ਦਾ ਕੰਮ ਕੀਤਾ। ਜੇ ਮਨਰੇਗਾ ਨਾ ਹੁੰਦੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ ਦੇ ਅੰਦਰ ਕਰੋਨਾ ਕਾਲ ਦੇ ਵਿੱਚ ਲਾਸ਼ਾਂ ਪਈਆਂ ਹੋਣੀਆਂ ਸਨ। ਇਹ ਉਸ ਵਿਅਕਤੀ ਦੀ ਸੋਚ ਸੀ ਔਰ ਮਨਰੇਗਾ ਸੰਜੀਵਨੀ ਬੂਟੀ ਦੇ ਵਾਂਗ ਸਿੱਧ ਹੋਈ ਕਰੋਨਾ ਕਾਲ ਦੇ ਵਿੱਚ। ਅੱਜ ਮੇਰੀਆਂ ਮਾਵਾਂ, ਚੰਨੀ ਸਾਹਿਬ, ਤੁਸੀਂ ਮੁੱਖ ਮੰਤਰੀ ਰਹੇ ਹੋ, ਭੂਪੇਸ਼ ਬਘੇਲ ਸਾਹਿਬ, ਤੁਸੀਂ ਮੁੱਖ ਮੰਤਰੀ ਰਹੇ ਹੋ। ਅੱਜ ਪੰਜਾਬ ਜਿਹੜਾ ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਸੋਨੇ ਦੀ ਚਿੜੀ ਕਹਾਉਂਦਾ ਸੀ, ਅੱਜ ਉਹਦੇ ਹਾਲਾਤ ਪਤਾ ਕੀ ਹੈ? ਮੈਂ ਬਾਰਡਰ ਤੇ ਇਸ ਵਾਰੀ ਹੜ੍ਹ ਆਇਆ ਸੀ, ਅਸੀਂ ਗਏ ਸਾਂ ਸਰ, ਬਾਰਡਰ ਦੇ ਪਿੰਡਾਂ ਦੇ ਹਾਲਾਤ ਤਰਸਯੋਗ ਹਾਲਾਤ ਹਨ। ਇਹਨਾਂ ਦੀ ਕਾਇਆ ਕਲਪਨ ਦੀ ਜ਼ਰੂਰਤ ਹੈ। ਇੰਨੇ ਮਾੜੇ ਹਾਲਾਤ, ਮੈਂ ਪਰਿਵਾਰ ਵੇਖਦੇ ਰੋਜ਼ਾਨਾ। ਮੈਂ ਗਰੀਬ ਦੇ ਘਰ ਪੈਦਾ ਤਾਂ ਨਹੀਂ ਹੋਇਆ, ਲੇਕਿਨ ਮੈਂ ਗਰੀਬ ਦੀਆਂ ਤਕਲੀਫਾਂ ਤੋਂ ਵਾਕਫ ਹਾਂ।
ਮੈਨੂੰ ਪਤਾ ਹੈ, ਆਹ ਰਮਿੰਦਰ ਆਵਲਾ ਜਿਹੜਾ ਸਾਡਾ ਭਰਾ ਹੈ, ਇੱਥੇ ਆਉਂਦੇ ਲੋਕ, ਯਾਰ ਗੁਰਦਾ ਹੈ ਨਹੀਂ ਮੇਰਾ, ਬੱਚੇ ਦੇ ਡਾਇਲਿਸਿਸ ਹੁੰਦੇ ਆ, 5 ਲੱਖ ਰੁਪਇਆ ਹੈ ਨਹੀਂ ਗਰੀਬ ਦੇ ਕੋਲੇ ਜਿਹਦੇ ਨਾਲ ਆਪਦੇ ਬੱਚੇ ਦਾ ਗੁਰਦਾ ਪਵਾ ਲੇ। ਅੱਜ ਮੇਰੀ ਮਾਂ ਆਪਦੇ ਬੱਚੇ ਨੂੰ ਜਨਮ ਦੇ ਕੇ ਗੁਰਦੇ ਦੇ ਕਾਰਨ ਉਹਨੂੰ ਸ਼ਮਸ਼ਾਨ ਘਾਟ ਭੇਜਦੀ ਹੈ। ਜੇ ਇਹੋ ਜਿਹਾ ਵਿਅਕਤੀ ਨਾ ਹੋਵੇ ਆਵਲਾ ਪਰਿਵਾਰ ਵਰਗਾ, ਤੇ ਗਰੀਬਾਂ ਦੇ ਵਿਆਹ ਕੌਣ ਕਰੇ ਤੇ ਲੋਕਾਂ ਦੇ ਇਲਾਜ ਕੌਣ ਕਰਾਵੇ? ਇਹ ਹਾਲਾਤ ਹੈ ਬਾਰਡਰ ਦੇ ਲੋਕਾਂ ਦੇ। ਮੈਨੂੰ ਪਤਾ ਹੈ ਜਦੋਂ ਮੁੰਡਾ ਮਰ ਜਾਂਦਾ ਹੈ, ਮੈਨੂੰ ਪਤਾ ਹੈ ਜਦੋਂ ਮੇਰੀ ਮਾਂ ਮਰ ਜਾਂਦੀ ਹੈ, ਮੈਨੂੰ ਪਤਾ ਹੈ ਜਦੋਂ ਮੇਰਾ ਬਾਪੂ ਮਰਦਾ ਹੈ, ਪਿੰਡ ਵਾਲਿਆਂ ਤੋਂ ਪੈਸੇ ਇਕੱਠੇ ਕਰਕੇ ਉਹਦਾ ਅੰਤਿਮ ਸੰਸਕਾਰ। ਹਰ ਥਾਂ ਤੇ ਆਵਲਾ ਨਹੀਂ ਹੈ, ਪੰਜਾਬ ਦੇ ਹਰ ਕੋਨੇ 'ਚ ਰਾਣਾ ਗੁਰਜੀਤ ਨਹੀਂ ਹੈ, ਸੁਖਿੰਦਰ ਡੈਨੀ ਨਹੀਂ ਹੈ। ਪੈਸੇ ਇਕੱਠੇ ਕਰਕੇ ਫੇਰ ਅੰਤਿਮ ਸੰਸਕਾਰ ਲੱਕੜਾਂ ਲਿਆ ਕੇ ਕੀਤਾ ਜਾਂਦਾ ਹੈ। ਆ ਮੁੰਡਾ ਆਇਆ ਸੀ ਹੁਣੇ, ਕਹਿੰਦਾ ਸਕੀਮ ਬਣਾਈ ਹੈ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਸਰਕਾਰੀ ਹਸਪਤਾਲਾਂ 'ਚ ਇਲਾਜ ਕਰੂੰਗਾ। ਕਹਿੰਦੇ ਆਪਦਾ ਕਿਸੇ ਦਾ ਨਾ ਕੇਜਰੀਵਾਲ ਸਾਹਿਬ ਨੇ ਨਾ ਮਾਨ।